ਲੋ ਜੀ ਆ ਅੱਖ ਜੋ ਗੋਤੀ ਆਪਾਂ ਉਹ ਜੀ ਰਮਰਾਜ ਠੀਕ ਹੈ ਜੀ ਇਹ ਥੋੜਾ ਟੇਡਾ ਹੈਗਾ ਜੋ ਕੂਤਰ ਆ ਜਾ ਆ ਜਾ ਤੇ ਹੈ ਚੰਗਾ ਉਹਦਾ ਛੱਡ ਦਿਓ ਇਹਨੂੰ ਆ ਮਾਦੀ ਲੱਗੀ ਜੋ ਇਹਦੇ ਨਾਲ ਆ ਮਾਦੀ ਬੜੀ ਪਸੰਦ ਆਈ ਆਪਾਂ ਨੂੰ ਆ ਕਰਾਇਓ ਅੱਖ ਦਾ ਸ਼ੌਂਕ ਮਾਦੀ ਦਾ ਠੀਕ ਹੈ ਜੀ ਇਹ ਆ ਲਓ ਜੀ ਦੂਜੀ ਅੱਖ ਵੀ ਵਗਾ ਦਿਓ ਇਹਨ ਕੀ ਬੱਚੇ ਪਾਲਣ ਦੀ ਆ? ਹਾਂਜੀ ਬੱਚੇ ਪਾਲਣ ਦੀ ਆ। ਆ ਮਾਦੀ ਜੋ ਤੇ ਨਾਲ ਹੀ ਜਿਹੜਾ ਕਬੂਤਰ ਲੱਗਾ। ਉਦਾਂ ਹੀ 12:30 1 ਵਜੇ ਤੱਕ। ਹਾਂਜੀ ਹਾਂਜੀ। ਆਹ ਮੈਂ ਇੱਧਰ ਕਰਦਾ ਜੋ। ਬਾਕੀ ਵਿੱਚ ਆ ਇਹਨਾਂ ਦੇ ਬੱਚੇ ਜਿਹੜੇ ਹੋਣਗੇ ਤੁਹਾਨੂੰ ਦੱਸ ਦਾਂਗੇ। ਠੀਕ ਆ। ਆਓ ਮਾਦੀ ਜੋ। ਠੀਕ ਆ ਤੇ ਇਹਦੇ ਨਾਲ ਜਿਹੜਾ ਕਬੂਤਰ ਲੱਗਾ ਉਹ ਵੀ ਤੁਹਾਨੂੰ ਖਾਲ ਦਿੰਨੇ ਆ। ਤੇ ਆ ਪਾ ਗਏ ਆ ਜੀ ਭਰਾ ਕੋਲ। ਅੰਦਰ ਬਾਰਡਰ ਵਾਲੀ ਸਾਈਡ ਤੇ ਹੀ ਆਏ ਹੋਏ ਆ। ਜਾਨਵਰ ਲੱਣਾ ਵੀਰ ਹੈ ਜੀ ਆਪਣਾ ਇਹ ਠੀਕ ਆ ਤੇ ਸਿਮਰਨ ਵੀਰ ਕੋ ਆਏ ਆ ਤੇ ਸਿਮਰਨ ਵੀਰ ਨੇ ਰੱਖਣੇ ਆ ਹੁਣ ਹਾਂਜੀ ਉਸਤਾਦ ਜੀ ਆ ਜੋ ਇਹਦੀ ਅੱਖ ਦੀ ਫੋਟੋ ਵੇਖ ਲਓ ਠੀਕ ਆ ਅੱਧੀ ਆ ਜੀ ਕੌਤਰਾ ਆਪਾਂ ਲੈ ਲਏ ਹੋਏ ਆ ਵੇਖੋ ਦੋ ਡੱਬਿਆਂ ਚ ਪੈਕ ਕਰ ਲਏ ਹਾਂਜੀ ਸੱਸੀ ਗੱਲ ਜੀ ਸਾਰੇ ਵੀਰਾਂ ਨੂੰ ਲਓ ਜੀ ਆਪਾਂ ਚੱਲੇ ਆਂ ਜਾਨਵਰ ਲੈਣ ਆ ਦੁਰਪੇ ਆਪਾ ਮੋਟਰਸਾਈਕਲ ਤੇ ਅੱਧੇ ਘੰਟੇ ਚ ਆਪਾ ਪਹੁੰਚ ਜਾਣਾ ਠੀਕ ਹੈ ਜੀ ਇਹ ਤਾਂ ਉਸਤਾਦ ਜੀ ਆਪਾ ਦੁਰਪੇ ਜੋ ਮੋਟਰਸਾਈਕਲ ਤੇ ਇੱਥੇ ਨਹੀਂ ਲਓ ਜੀ ਤੁਹਾਨੂੰ ਅੱਜ ਜਾਨਵਰਾਂ ਦਾ ਸ਼ੌਂਕ ਕਰਾਵਾਂਗੇ ਠੀਕ ਹੈ ਤੇ ਸ਼ੌਂਕ ਕਰਾ ਕੇ ਵੀਡੀਓ ਲਾਵਾਂਗੇ ਤੇ ਆਪਾਂ ਇੱਧਰ ਬਾਰਡਰ ਵਾਲੀ ਸਾਈਡ ਹੀ ਚੱਲੇ ਆਂ ਠੀਕ ਹੈ ਜੀ ਇਹ ਬਾਕੀ ਗੱਲਬਾਤ ਉਥੇ ਪਹੁੰਚ ਕੇ ਕਰਦੇ ਆ ਆ ਵੇਲਾ ਫਤੇਪੁਰ ਰਾਜਪੂਤਾਂ ਖੱਡੇ ਤੇ ਹੈ ਜੀ ਮੈਂ ਆ ਲਿਖਿਆ ਵੀ ਉਹ ਵੇਲਾ ਠੀਕ ਹੈ ਜੂਸ ਵਾਲੀ ਰੇੜੀ ਲੱਗੇ ਜੂਸ ਵਾਲੀ ਰੇੜੀ ਲੱਗੇ ਯਾਰ ਜੂਸ ਵਾਲੀ ਰੇੜੀ ਲੱਗੇ ਠੀਕ ਹੈ ਲੱਗੇ ਦੀ ਲੋਕੇਸ਼ਨ ਵੇਖ ਲੈ ਮੇਰਾ ਵੀ ਤੇ ਆਪ ਆ ਗਏ ਆ ਜੀ ਭਰਾ ਕੋਲ ਅੰਦਰ ਬਾਰਡਰ ਵਾਲੀ ਸਾਈਡ ਤੇ ਹੀ ਆਏ ਹੋਏ ਆ ਜਾਨਵਰ ਲੈਣ ਠੀਕ ਆ ਤੇ ਤੁਹਾਨੂੰ ਦੋ ਮਿੰਟ ਵਿਖਾਉਨੇ ਆ ਤੁਹਾਨੂੰ ਸ਼ੌਂਕ ਵੀ ਕਰਾਉਨੇ ਆ ਦੋ ਮਿੰਟ ਰੋਕਿਆ ਦਾ ਠੀਕ ਆ ਇਹ ਆ ਆਪਣੇ ਵੀਰ ਦਾ ਹਾ ਸੈਟਅਪ ਜੋ ਜੀ ਠੀਕ ਆ ਕੀ ਸ਼ੋਭਨਾ ਵੀਰ ਜੀ ਆਪਣਾ ਮੇਰਾ ਨਾਮ ਸਿਮਰਨ ਜੀ ਸਿਮਰਨ ਵੀਰ ਹੈ ਜੀ ਆਪਣਾ ਇਹ ਠੀਕ ਆ ਤੇ ਸਿਮਰਨ ਵੀਰ ਕੋ ਆਏ ਆ ਤੇ ਸਿਮਰਨ ਵੀਰ ਨੇ ਰਖਣੇ ਆ ਹੁਣ ਕੰਦੇ ਮਲਵਾਈ ਕਬੂਤਰ ਠੀਕ ਆ ਵੇ ਲੋ ਜੀ ਜ਼ਰੂਰੀ ਨਹੀਂ ਵੱਡੀਆਂ ਛੱਤਾਂ ਇੱਕ ਆ ਛੱਤ ਹੈ ਜੇ ਲਾਗੇ ਹੋਰ ਠੀਕ ਆ ਤੇ ਰਾਹ ਦੇ ਕੋਲ ਪੁੱਜੇ ਆਪਾਂ ਇਆ ਆਹ ਇੱਕ ਵਿੱਚ ਖਟਿਆ ਕੋਈ ਹਨ ਇੱਕੋ ਹੀ ਇੱਕੋ ਹੀ ਠੀਕ ਹੈ ਜੀ ਦੇਖ ਲੋ ਹਾਂਜੀ ਉਸਤਾਦ ਜੀ ਪਹੁੰਚ ਗਿਆ ਮੈਂ ਵੀਰ ਕੋਲ ਠੀਕ ਹੈ ਵੀਰ ਆ ਗਿਆ ਵਾ ਤੇ ਕਰਾਉਣਾ ਸ਼ੌਂਗ ਤੁਹਾਨੂੰ ਪਹਿਲੋ ਮੇਨ ਦਾ ਹੀ ਕਰਾਉਣਾ ਤਾਂ ਜੀ ਆ ਮਾਦੀ ਜੋ ਚੈੱਕ ਕਰ ਲੋ ਠੀਕ ਹੈ ਜੀ ਇਹ ਆ ਲੋ ਜੀ ਦੂਜੀ ਅੱਖ ਵੀ ਵਗਾ ਦੇ ਇਹ ਉਹਨ ਕੀ ਬੱਚੇ ਪਾਲਣ ਦੀ ਆ ਹਾਂ ਜੀ ਬੱਚੇ ਪਾਲਣ ਦੀ ਆ ਮਾਦੀ ਜੋ ਤੇ ਨਾਲ ਜਿਹੜਾ ਕਬੂਤਰ ਲੱਗਾ ਉਦਾਂ ਹੀ 12:30 1 ਵਜੇ ਤੱਕ ਹਾਂ ਜੀ ਹਾਂ ਜੀ ਮੈਂ ਇੱਧਰ ਕਰਦਾ ਜੀ ਬਾਕੀ ਵਿੱਚ ਆ ਇਹਨਾਂ ਦੇ ਬੱਚੇ ਜਿਹੜੇ ਹੋਣਗੇ ਤੁਹਾਨੂੰ ਦੱਸ ਦਾਂਗੇ ਠੀਕ ਆ ਆਓ ਮਾਦੀ ਜੋ ਠੀਕ ਆ ਤੇ ਇਹਦੇ ਨਾਲ ਜਿਹੜਾ ਕਬੂਤਰ ਲੱਗਾ ਉਹ ਵੀ ਤੁਹਾਨੂੰ ਮੁਹਾਲ ਦਿੰਨੇ ਆ ਆ ਜੋ ਕਬੂਤਰ ਇਹ ਕਬੂਤਰ ਜੀ ਇਹਨਾਂ ਦੇ ਉਸਤਾਦ ਜੀ ਨੇ ਜੋੜਾ ਲਾਇਆ ਵਾ ਤੇ 12 ਇੱਕ ਵੀ ਤੱਕ ਆਂਦੇ ਬੱਚੇ ਸਾਡੇ ਕੋਲ ਤੇ ਆ ਠੀਕ ਹੈ ਦੂਸਰੀ ਅੱਖ ਦਾ ਵੀ ਕਰਾ ਦਿਓ ਹੋ ਠੰਡਾ ਜਿੱਦਨ ਮੌਸਮ ਹੁੰਦਾ ਨਾ ਹਾਂਜੀ ਉਸ ਦਿਨ 2:30 ਵਜੇ ਨਾਲ ਪੱਕੇ ਚ ਪੱਕੇ ਹੀ ਆ ਠੀਕ ਹੈ ਛੱਡ ਦੋ ਉਧਰੇ ਨੂੰ ਹੋਰ ਜਿਹੜੇ ਕਬੂਤਰ ਇਹ ਰੁਲਿਆ ਸੀ ਬਾਹਰ ਤਾਂ ਮੇਰੇ ਮੈਂ ਕਬੂਤਰ ਛੱਡੇ ਤੇ ਆਪਣੇ ਆਪ ਹੀ ਬਹਿ ਗਿਆਣਗੇ ਇਹ ਹਾਂ ਕਿੰਨੇ ਮਤਲਬ ਰੁਲਿਆ ਕਿੱਦਾਂ ਜਿਹੜਾ ਮੈਂ ਡਾਇਆ ਨਾ ਹਾਂਜੀ ਉਸੇ ਜੋੜੀ ਦਾ ਮੈਂ ਨਾ ਪੱਠੀ ਲਾਈ ਹੀ ਇਹਦਣਾ ਅੱਛਾ ਇਹਦਾ ਬੱਚਾ ਹੈ ਨਾ 3 ਦਿਨ ਬਾਹਰ ਰੋਲ ਕੇ ਮੇਰੇ ਘਰ ਬੈਠਾ ਹੋਆ ਘਰ ਬੈਠਾ ਐਸ ਕਬੂਤਰ ਦਾ ਐਸ ਕਬੂਤਰ ਦਾ ਪੱਠੀ ਗਵਾਜ ਨਹੀਂ ਮੇਰੇ ਆ ਜੀ ਗੌਰ ਕਰ ਲਿਓ ਉਸਤਾਦ ਜੀ ਠੀਕ ਆ ਪਰ ਕਾਲਾ ਜੋ ਇਹਦਾ ਵਿੱਚ ਇੱਕ ਤੇ ਇਹਦਾ ਪੱਠਾ ਮੇਰੇ ਕੋਲ 1:20 ਤੇ ਬੈਠਾ ਸੀ ਮੇਰੇ 1:20 ਤੇ ਠੀਕ ਆ ਹੋਰ ਕੋਈ ਕਬੂਤਰ ਫੜਿਆ ਹੋਵੇ ਚੰਗਾ ਜਿਹੜਾ ਪਿਛਲੇ ਘਰਾਂ ਦੇ ਵਿੱਚ ਕੋਈ 1:40 ਤੇ ਬੈਠਾ ਹੋਣਾ ਆ ਜੀ 1:40 ਤੇ ਬੈਠਾ ਜੋ ਇਹ ਬਾਜੀ ਵਿੱਚ ਡਾਇਆ ਇਹਨਾਂ ਨੇ ਕਬੂਤਰ ਅੱਖ ਵਖਾਇਓ 1:40 ਤੇ ਬੈਠਾ ਸੀ ਜੀ ਇਹ ਕਬੂਤਰ ਠੀਕ ਹੈ ਜੀ ਆ ਜੋ ਛੱਡ ਦੋ ਉੱਧਰ ਇਹ ਕਾਹ ਫੜੇ ਉੱਤੇ ਪੱਠਾ ਜਾ ਇਹ ਲਿਆਂਦਾ ਜੋ ਇਹ ਡਾਇ ਨਹੀਂ ਜੋ ਇਹ ਇਹ ਲਿਆਂਦਾ ਨਹੀਂ ਜੋੜਿਆਂ ਤੇ ਪਾਇਆ ਮੈਂ ਅੱਛਾ ਜੋੜਿਆਂ ਵਾਤੇ ਠੀਕ ਹੈ ਹੋਰ ਲਓ ਜੀ ਇਹ ਵੀ ਕਬੂਤਰ ਇਹਨਾਂ ਨੇ ਲਿਆਂਦਾ ਸੀ ਠੀਕ ਹੈ ਇਹਦੇ ਬੱਚੇ ਵੀ ਵਧੀਆ ਉੱਡੇ ਭਾਜੀ ਇਹਨਾਂ ਕੋਲ ਆ ਜੋ ਠੀਕ ਆ ਲਓ ਜੀ ਛੜਦੋ ਜੀ ਇਹਨੂੰ ਆ ਮਾਦੀ ਲੱਗੀ ਜੋ ਇਸ ਕਬੂਤਰ ਨਾਲ ਠੀਕ ਹੈ ਜੀ ਉਸਤਾਦ ਜੀ ਇਹ ਕਾ ਕਬੂਤਰ ਹੈਗਾ ਵਾ ਕਬੂਤਰ ਬੜਾ ਚੰਗਾ ਪਰ ਮਤਲਬ ਟੇਡਾ ਹੈਗਾ ਜੋ ਕਬੂਤਰ ਠੀਕ ਆ ਜਿੱਦਾਂ ਕਹੋਗੇ ਕਰ ਲਾਂਗੇ ਆਪਾਂ ਇਹ ਥੋੜਾ ਟੇਡਾ ਹੈਗਾ ਜੋ ਕਬੂਤਰ ਆ ਜਾ ਆ ਜਾ ਤੇ ਹੈ ਚੰਗਾ ਉਹਦਾ ਛੜਦੋ ਇਹਨੂੰ ਆ ਮਾਦੀ ਲੱਗੀ ਜੇ ਇਹਦੇ ਨਾਲ ਆ ਮਾਦੀ ਬੜੀ ਪਸੰਦ ਆਈ ਆ ਪਾੜੂ ਆ ਕਰਾਇਓ ਆਖ ਦਾ ਸ਼ੌਂਕ ਮਾਦੀ ਦਾ ਲਓ ਜੀ ਆ ਜੋ ਮਾਦੀ ਠੀਕ ਆ ਜੀ ਆ ਵੇਖ ਲੋ ਤੇ ਯਾਰ ਆ ਪੱਠੀ ਜੋ ਕਿਹੜੇ ਜੁੜ ਦੀ ਜਿਹੜਾ ਹੁਣ ਛੱਡਿਆ ਹੋੜ ਛੱਡਿਆ ਅੱਛਾ ਜਿਹੜਾ ਹੁਣ ਛੱਡਿਆ ਉਹਦੀ ਪੱਠੀ ਜੋ ਇਹ ਲਓ ਉਸਤਾਦ ਜੀ ਆ 골ਡਨ ਕਬੂਤਰ ਜੋ ਇਹਦੇ ਨਾਲ ਮਾਦੀ ਲੱਗੀ ਆ ਸਾਂ ਠੀਕ ਆ ਤੇ ਇਹ ਗਵਾਂਡੀਆਂ ਨੇ ਫੜਿਆ ਸੀ ਇਹ ਵਿੱਚ ਪਿੱਛੇ ਜੇ ਤੁਰਦਾ ਵੀਡੀਓ ਦੇ ਵਿੱਚ ਹਾਂਜੀ ਹਾਂਜੀ ਹਨਾ ਪਿੱਛੇ ਜੇ ਤੁਰਦਾ ਮਾਦੀ ਨਾ ਲੱਗਾ ਹਾਂ ਆ ਜੋ 골ਡਨ ਕਬੂਤਰ ਸਾਹਿਬ ਜੀ ਇਹ ਇਹਦੀ ਅੱਖ ਤੇ ਕਰਿਓ ਮੜਾ ਜੀ ਫੋਕਸ ਇਹਦੇ ਵੀ ਬੱਚੇ ਕਾਫੀ ਉੱਡੇ ਇੰਨਾ ਗੋਲ ਆ 골ਡਨ ਕਬੂਤਰ ਦੇ ਠੀਕ ਆ ਅੱਖ ਦੇ ਉੱਤੇ ਕਲਿੱਕ ਕਰੋ ਠੀਕ ਹੈ ਜੀ ਇਹ ਇਹ ਤੇ ਆ ਮਾਦੀ ਲੱਗੀ ਜੋ ਆ ਜੋ 골ਡਨ ਪੂਰਾ ਕਬੂਤਰ ਤੇ ਆ ਮਾਦੀ ਲੱਗੀ ਜੋ ਨਾਲ ਆ ਜੋ ਮਾਦੀ ਇਹ ਲਾ ਤਾਂ ਪੱਠਾ ਵੀ ਦਿਖਾ ਦਿੰਦੇ ਪੱਠੀ ਹੋ ਗਈ ਕਲੀਅਰ ਲੋ ਜੀ ਆ ਮਾਦੀ ਲੱਗੀ ਆ ਪੱਠੀ ਜੋ ਇਹਨਾਂ ਦੀ ਤੇ ਆ ਗਾੜੀ ਇਹਨਾਂ ਦੀ ਪੱਠੀ ਆ ਨਿਕਲੀ ਜੋ ਉਦੋਂ ਪਿਓ ਤੇ ਗਈ ਜੋ ਪਿਓ ਤੇ ਆ ਲੋ ਆ ਪੱਠੀ ਜੋ ਇਹ ਪਿਓ ਤੇ ਗਈ ਜੋ ਲਾਲ ਅੱਖ ਚ ਜੀਵੇ ਇਹ ਪਿਓ ਤੇ ਗਈ ਜੋ গোল্ডেন કબૂਤਰਿਆ ਤੇ ਆ ਇਹਦੀ ماں ਜੋ ਠੀਕ ਹੈ ਜੀ ਇੱਥੇ ਸਟੌਪ ਕਰਦੇ ਲੋ ਜੀ ਆ ਅੱਖ ਜੋ ਆ ਚਿਰ ਮੁਰਾ ਠੀਕ ਹੈ ਜੀ ਹਾਂ ਜੀ ਉਸਤਾਦ ਜੀ ਆ ਜੋ ਇਹਦੀ ਅੱਖ ਦੀ ਫੋਟੋ ਵੇਖ ਲਓ ਠੀਕ ਹੈ ਇਹਦਾ ਵਿੰਗ ਆ ਉਤਰੇਗਾ ਲੋ ਜੀ ਚੋਕ ਠੀਕ ਹੈ ਜੀ ਭਈ ਆੜੀ ਆ ਹਾਂ ਜੀ ਸਤਜ ਜੀ ਆ ਸਾਰੇ ਕਬੂਤਰ ਜੋ ਠੀਕ ਆ ਤੇ ਆ ਜਿਹੜਾ ਵਿੰਗਾ ਕਬੂਤਰ ਆ ਉਹ ਆਪਾਂ ਕੱਢਦੇ ਲੱਗੇ ਆ ਬਾਹਰ ਠੀਕ ਆ ਜਨਾਬ ਆ ਜੋ ਵਿੰਗਾ ਕਬੂਤਰ ਆ ਵੇਖੋ ਆ ਵਿੰਗਾ ਕਬੂਤਰ ਬਾਹਰ ਕੱਢਤਾ ਜੋ ਆ ਇੱਕ ਚਲ ਗਿਆ ਜੀ ਅੰਦਰ ਠੀਕ ਆ ਆ ਜੀ ਦੂਸਰਾ ਤੀਸਰਾ ਬੱਚੇ ਬਾ ਚੌਥਾ ਆਈ ਪੰਜਵਾਂ ਛੇਵਾਂ ਸਤਵਾਂ ਅੱਠਵਾਂ ਨੌਵਾਂ ਦਸਵਾਂ 11ਵਾਂ ਮੈਂ ਇਹਨੂੰ ਕਾ ਡੱਬਾ ਸਹੀ ਹੈ ਹਾਂਜੀ ਸਤ ਜੀ ਪਹੁੰਚ ਗਿਆ ਮੈਂ ਵੀਰ ਕੋਲ ਠੀਕ ਹੈ ਵੀਰ ਆ ਗਿਆ ਵਾ ਤੇ ਕਰਾਉਣਾ ਸ਼ੌਂਕ ਤੁਹਾਨੂੰ ਪਹਿਲੋ ਮੇਨ ਦਾ ਹੀ ਕਰਾਉਣਾ ਸਤ ਜੀ ਆ ਮਾਦੀ ਜੋ ਚੈੱਕ ਕਰ ਲੋ ਠੀਕ ਹੈ ਜੀ ਇਹ ਆ ਲੋ ਜੀ ਦੂਜੀ ਅੱਖ ਵੀ ਵਗਾ ਦੀ ਇਹ ਹੁਣ ਕੀ ਬੱਚੇ ਪਾਲਣ ਦੀ ਆ ਹਾਂਜੀ ਬੱਚੇ ਪਾਲਣ ਦੀ ਆ ਆ ਮਾਦੀ ਜੋ ਤੇ ਨਾਲ ਜਿਹੜਾ ਕਬੂਤਰ ਲੱਗਾ ਉਦਾਂ ਹੀ 12:30 1 ਵਜੇ ਤੱਕ ਹਾਂਜੀ ਹਾਂਜੀ ਮੈਂ ਇੱਧਰ ਕਰਦਾ ਜੀ ਬਾਕੀ ਵਿੱਚ ਆ ਇਹਨਾਂ ਦੇ ਬੱਚੇ ਜਿਹੜੇ ਹੋਣਗੇ ਤੁਹਾਨੂੰ ਦੱਸ ਦਾਂਗੇ ਠੀਕ ਆ ਆਓ ਮਾਦੀ ਜੋ ਠੀਕ ਆ ਤੇ ਇਹਦੇ ਨਾਲ ਇਹ ਕਬੂਤਰ ਲੱਗਾ ਹੋਈ ਤੁਹਾਨੂੰ ਮੁਹਾਲ ਦਿੰਨੇ ਆ ਆ ਜੋ ਕਬੂਤਰ ਇਹ ਕਬੂਤਰ ਜੀ ਇਹਨਾਂ ਦੇ ਉਸਤਾਦ ਜੀ ਨਾ ਨੇ ਜੋੜਾ ਲਾਇਆ ਵਾ ਤੇ 12 1 ਵਜੇ ਤੱਕ ਆਂਦੇ ਬੱਚੇ ਸਾਡੇ ਕੋਲ ਤੇ ਆ ਠੀਕ ਆ ਦੂਸਰੀ ਅੱਖ ਦਾ ਵੀ ਕਰਾ ਦਿਓ ਉਹ ਠੰਡਾ ਜਿਹਦਨ ਮੌਸਮ ਹੁੰਦਾ ਨਾ ਹਾਂਜੀ ਉਸ ਦਿਨ 2:30 ਵਜੇ ਨਾਲ ਪੱਕੇ ਚ ਪੱਕੇ ਹੀ ਆ ਠੀਕ ਹੈ ਛੱਡ ਦੋ ਉਧਰੇ ਨੂੰ ਹੋਰ ਜਿਹੜੇ ਕਬੂਤਰ ਇਹ ਰੁਲਿਆ ਸੀ ਬਾਹਰ ਤਾਂ ਮੇਰੇ ਮੈਂ ਕਬੂਤਰ ਛੱਡੇ ਤੇ ਆਪਣੇ ਆਪ ਹੀ ਬਹਿ ਗਿਆ ਹਣੇ ਇਹ ਹਾਂ ਕਿੰਨੇ ਮਤਲਬ ਰੁਲਿਆ ਕਿੱਦਾਂ ਜਿਹੜਾ ਮੈਂ ਡਾਇਆ ਨਾ ਹਾਂਜੀ ਉਸੇ ਜੋੜੀ ਦਾ ਮੈਂ ਨਾਲ ਪੱਠੀ ਲਾਈ ਹੀ ਇਹਦਣਾ ਅੱਛਾ ਇਹਦਾ ਬੱਚਾ ਇਹ ਨਾ 3 ਦਿਨ ਬਾਅਦ ਰੋਲ ਕੇ ਮੇਰੇ ਘਰ ਬੈਠਾ ਘਰ ਬੈਠਾ ਐਸ ਕਬੂਤਰ ਦਾ ਐਸ ਕਬੂਤਰ ਨਾਲ ਪੱਠੀ ਗਵਾਜ ਗਈ ਮੇਰੇ ਆ ਜੀ ਗੌਰ ਕਰ ਲਿਓ ਉਸਤਾਦ ਜੀ ਠੀਕ ਆ ਪਰ ਕਾਲਾ ਜੋ ਇਹਦਾ ਵਿੱਚ ਇੱਕ ਤੇ ਇਹਦਾ ਪੱਠਾ ਮੇਰ ਕੋ ਉ 1:22 ਤੇ ਬੈਠਾ ਸੀ ਮੇਰਾ 1:22 ਤੇ ਠੀਕ ਆ ਹੋਰ ਕੋਈ ਕਬੂਤਰ ਫੜਿਆ ਹੋਵੇ ਚੰਗਾ ਜਿਹੜਾ ਪਿਛਲੇ ਘਰਾਂ ਦੇ ਵਿੱਚ ਕੋਈ 1:40 ਤੇ ਬੈਠਾ ਮੈਂ ਆ ਜੀ 1:40 ਤੇ ਬੈਠਾ ਜੋ ਇਹ ਬਾਜੀ ਵਿੱਚ ਡਾਇਆ ਇਹਨਾਂ ਨੇ ਕਬੂਤਰ ਅੱਖ ਵਖਾਇਓ 1:40 ਤੇ ਬੈਠਾ ਸੀ ਜੀ ਇਹ ਕਬੂਤਰ ਠੀਕ ਹੈ ਜੀ ਆ ਜੋ ਛੱਡ ਦਿਓ ਤੇਰਾ ਇੱਕ ਆ ਫੜਿਆ ਉੱਤੇ ਪੱਠਾ ਜਾ ਇਹ ਲਿਆਂਦਾ ਜੋ ਇਹ ਡਾ ਨਹੀਂ ਜੋ ਇਹ ਲਿਆਂਦਾ ਨਹੀਂ ਜੋੜਿਆਂ ਦੇ ਪਾਇਆ ਮੈਂ ਅੱਛਾ ਜੋੜਿਆਂ ਵਾਤੇ ਠੀਕ ਹੈ ਹੋਰ ਲਓ ਜੀ ਇਹ ਵੀ ਕਬੂਤਰ ਇਹ ਨਾਲੇ ਲਿਆਂਦਾ ਸੀ ਠੀਕ ਹੈ ਇਹਦੇ ਬੱਚੇ ਵੀ ਵਧੀਆ ਉੱਡੇ ਭਾਜੀ ਇਹਨਾਂ ਕੋਲ ਆ ਜੋ ਠੀਕ ਹੈ ਲਓ ਜੀ ਛੱਡ ਦਿਓ ਜੀ ਇਹਨੂੰ ਆ ਮਾਦੀ ਲੱਗੀ ਜੋ ਇਸ ਕਬੂਤਰ ਨਾਲ ਠੀਕ ਹੈ ਜੀ ਉਸਤਾਦ ਜੀ ਇਹ ਕਾ ਕਬੂਤਰ ਹੈਗਾ ਵਾ ਕਬੂਤਰ ਬੜਾ ਚੰਗਾ ਪਰ ਮਤਲਬ ਡੇਡਾ ਹੈਗਾ ਜੋ ਕਬੂਤਰ ਠੀਕ ਹੈ ਜਿੱਦਾਂ ਕਹੋਗੇ ਕਰ ਲਾਂਗੇ ਆਪਾਂ ਆ ਜੀ ਆ ਜੀ ਕੌਤਰਾ ਆਪਾਂ ਲੈ ਲਏ ਹੋਏ ਆ ਵੇਖੋ ਦੋ ਡੱਬਿਆਂ ਚ ਪੈਕ ਕਰ ਲਿਆ ਆ ਆ ਜਾ ਪਿਛੇ ਰੋਡ ਵੀ ਰੋਣ ਡਿਆ ਅੱਗੋਂ ਉਹ ਵੀਰ ਦੇ ਹੈਂਡ ਓਵਰ ਕਰਨੇ ਆ ਠੀਕ ਹੈ ਜੀ ਆਪੀ ਖਬਰ ਬਾੜਦੇ ਹੋ ਬਸੋ ਬਸ ਲਾਈਕ ਸ਼ੇਅਰ ਸਬਸਕ੍ਰਾਈਬ ਕਰਿਓ ਤੁਹਾਨੂੰ ਇਹਦੇ ਵਿੱਚ ਮਾਦੀ ਦਾ ਸ਼ੋਅ ਕਰਾਵਾਂਗੇ ਮਾਤਮਾਲ ਮਾਦੀ ਇਹ ਵੀ ਆਵੇ ਰਿਹਾ ਸਾਰਾ ਇੱਥੇ ਬਾਟਰ ਏਰੀਆ ਦਾ ਹਾਂ ਜੀ ਜਿੱਦਾਂ ਕੀ ਸਾਰਿਆਂ ਨੂੰ ਪਤਾ ਆਪਾਂ ਉਹ ਜਾਨਵਰ ਜਿਹੜੇ ਆ ਤੇ ਆ ਆ ਗਿਆ ਆਪਣਾ ਮਲਕੀਤ ਵੀਰ ਕੀ ਹਾਲ ਮਲਕੀਤ ਵੀਰ ਜੀ ਠੀਕ ਠਾਕ ਜੋ ਆ ਤੁਹਾਡੇ ਜਾਨਵਰ ਤੁਹਾਨੂੰ ਪਹੁੰਚ ਗਏ ਜੋ ਠੀਕ ਆ ਇਹ ਦਰਸਾ ਲੈਣੇ ਮੈਂ ਹੀ ਭਾਰੇ ਮਲਕੀਤ ਵੀਰ ਨੇ ਸੌਦਾ ਮਾਰ ਲਿਆ ਪਹਿਲਾਂ ਤੇ ਆਪਾਂ ਬਸ ਬੱਸ ਢੇਓ ਲਿਆ ਗਏ ਇੱਥੇ ਤੱਕ ਦਿੱਤੇ ਜੋ ਉਹਦੇ ਰੁਪਈਆ ਦੇ ਕੋ 500 ਲੈ ਲਿਆ ਜੋ ਠੀਕ ਹੈ ਜੀ ਆਪਣਾ ਸਫ਼ਰ ਇੱਥੇ ਹੁੰਦਾ ਖਤਮ ਬਾਕੀ ਮੋਰਚਾ ਨੇ ਬੜਾ ਤਗੜਾ ਮਾਰ ਲਿਆ ਵਾ ਠੀਕ ਆ ਵੀਡੀਓ ਸਾਰੇ ਗਰੁੱਪਾਂ ਚ ਲੱਗੀ ਹੋਈ ਆ ਸਭ ਨੂੰ ਪਤਾ ਹੀ ਆ ਕਿੰਦਾ ਦੀ ਮਾਦੀ ਆ ਤੇ ਕਿੰਦਾ ਦਾ ਉਹ ਨਾਰਿਆ ਤੇ ਇੱਕ 골ਡਨ ਕਬੂਤਰ ਕਿੰਦਾ ਦਾ ਵਿੱਚ ਠੀਕ ਆ ਤੇ ਆ ਜੀ ਓਕੇ ਬਾਏ ਜਾਨ ਲਵ ਯੂ